ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਆਲੂਆਂ ਤੋਂ ਤਿਆਰ ਹੋਣ ਵਾਲਾ ਟੇਸਟੀ ਜਿਹਾ ਨਾਸ਼ਤਾ, ਜੋ ਕਿ ਤੁਸੀਂ ਬਹੁਤ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਆ। ਆਲੂਆਂ ਦਾ ਇਹ ਨਾਸ਼ਤਾ ਬਣਦਾ ਵੀ ਇੰਨਾ ਟੇਸਟੀ ਹੈ ਕਿ ਤੁਸੀਂ ਬਾਰ-ਬਾਰ ਇਹਨੂੰ ਘਰ ਦੇ ਵਿੱਚ ਜ਼ਰੂਰ ਬਣਾਓਗੇ। ਚਲਿਏ ਸ਼ੁਰੂ ਕਰਦੇ ਹਾਂ ਆਪਣਾ ਨਾਸ਼ਤਾ ਬਣਾਉਣਾ। ਅਸੀਂ ਇੱਕ ਬਾਊਲ ਦੇ ਵਿੱਚ ਪੰਜ ਆਲੂਆਂ ਨੂੰ ਉਬਾਲ ਕੇ ਲੈ ਲਿਆ ਹੈ। ਅਸੀਂ ਇੱਥੇ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਠੰਡਾ ਕਰਕੇ ਫਿਰ ਹੀ ਵਰਤੋਂ ਵਿੱਚ ਲਿਆ ਹੈ। ਜੇਕਰ ਸਾਡੇ ਆਲੂ ਠੰਡੇ ਹੋਣਗੇ ਤਾਂ ਹੀ ਸਾਡਾ ਜਿਹੜਾ ਨਾਸ਼ਤਾ ਹੈ ਉਹ ਕੁਰਕੁਰਾ ਬਣੇਗਾ। ਅਸੀਂ ਆਲੂਆਂ ਨੂੰ ਕੱਦੂਕਸ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਸਾਡੇ ਆਲੂ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਮੈਸ਼ ਹੋ ਗਏ ਆ ਤੇ ਹੁਣ ਅਸੀਂ ਇਹਨਾਂ ਦੇ ਵਿੱਚ ਮਸਾਲੇ ਐਡ ਕਰ ਦੇਵਾਂਗੇ। ਸਭ ਤੋਂ ਪਹਿਲਾਂ ਅਸੀਂ ਸਵਾਦ ਅਨੁਸਾਰ ਨਮਕ ਐਡ ਕਰ ਦੇਵਾਂਗੇ। ਉਸ ਤੋਂ ਬਾਅਦ ਅਸੀਂ ਚਮਚੇ ਦਾ ਚੌਥਾ ਹਿੱਸਾ ਜੀਰਾ ਪਾਊਡਰ ਐਡ ਕਰ ਦੇਵਾਂਗੇ। ਥੋੜ੍ਹੀਆਂ ਜਿਹੀਆਂ ਇੱਥੇ ਅਸੀਂ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ ਐਡ ਕਰ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਅਸੀਂ ਚਾਟ ਮਸਾਲਾ ਐਡ ਕਰ ਦੇਵਾਂਗੇ। ਦੋ ਬਾਰੀਕ ਕੱਟੀਆਂ ਹੋਈਆਂ ਅਸੀਂ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ ਅਤੇ ਇੱਕ ਵੱਡਾ ਪਿਆਜ਼ ਕੱਟਿਆ ਹੋਇਆ ਅਸੀਂ ਇੱਥੇ ਐਡ ਕਰ ਦੇਵਾਂਗੇ ਅਤੇ ਥੋੜ੍ਹਾ ਜਿਹਾ ਅਸੀਂ ਇੱਥੇ ਜੀਰਾ ਪਾਊਡਰ ਐਡ ਕਰ ਦੇਵਾਂਗੇ ਅਤੇ ਇਹਨਾਂ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ ਤਾਂ ਜੋ ਸਾਡੇ ਸਾਰੇ ਮਸਾਲੇ ਚੰਗੀ ਤਰ੍ਹਾਂ ਦੇ ਨਾਲ ਆਲੂਆਂ ਵਿੱਚ ਮਿਕਸ ਹੋ ਜਾਣ। ਜੇਕਰ ਤੁਸੀਂ ਕੋਈ ਹੋਰ ਮਸਾਲੇ ਵੀ ਇਹਨਾਂ ਆਲੂਆਂ ਦੇ ਵਿੱਚ ਪਾਉਣਾ ਚਾਹੋ ਤਾਂ ਪਾ ਸਕਦੇ ਆ। ਆਲੂਆਂ ਦਾ ਮਿਕਸਚਰ ਸਾਡਾ ਜਿਹੜਾ ਹੈ ਬਿਲਕੁਲ ਤਿਆਰ ਹੋ ਗਿਆ ਹੈ ਤੇ ਹੁਣ ਅਸੀਂ ਇਸ ਦੀ ਕੋਟਿੰਗ ਦੀ ਤਿਆਰੀ ਕਰ ਲੈਂਦੇ ਹਾਂ। ਅਸੀਂ ਇੱਥੇ ਦੋ ਕੱਚੇ ਆਲੂਆਂ ਨੂੰ ਧੋ ਕੇ ਛਿੱਲ ਲਿਆ ਹੈ। ਹੁਣ ਅਸੀਂ ਬਰੀਕ ਬਰੀਕ ਇਸ ਨੂੰ ਕੱਟ ਲਵਾਂਗੇ। ਅਸੀਂ ਇਸ ਦੇ ਛੋਟੇ ਛੋਟੇ ਬਰੀਕ ਬਰੀਕ ਚੌਰਸ ਜਿਹੜੇ ਆ ਉਹ ਟੁਕੜੇ ਕਰ ਲਵਾਂਗੇ। ਛੋਟੇ ਛੋਟੇ ਬਰੀਕ ਟੁਕੜੇ ਕਰਨ ਤੋਂ ਬਾਅਦ ਅਸੀਂ ਆਲੂਆਂ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ। ਦੋ ਚਮਚ ਅਸੀਂ ਇੱਥੇ ਕੋਰਨਫਲਾਵਰ ਦੇ ਐਡ ਕਰਾਂਗੇ। ਜੇਕਰ ਤੁਹਾਡੇ ਕੋਲ ਕੋਰਨਫਲਾਵਰ ਨਾ ਹੋਇਆ ਤਾਂ ਤੁਸੀਂ ਉਹਦੀ ਜਗ੍ਹਾ ਦੇ ਉੱਤੇ ਕੋਈ ਚੌਲਾਂ ਦਾ ਆਟਾ ਵੀ ਪਾ ਸਕਦੇ ਆ। ਹੁਣ ਅਸੀਂ ਕੋਰਨਫਲਾਵਰ ਨੂੰ ਚੰਗੀ ਤਰ੍ਹਾਂ ਦੇ ਨਾਲ ਆਲੂਆਂ ਵਿੱਚ ਮਿਕਸ ਕਰ ਦਿੰਦੇ ਹਾਂ। ਕ੍ਰਿਸਪੀ ਨਾਸ਼ਤੇ ਨੂੰ ਕੋਟਿੰਗ ਕਰਨ ਦੇ ਲਈ ਸਾਡੇ ਜਿਹੜੇ ਆਲੂ ਆ ਬਿਲਕੁਲ ਤਿਆਰ ਹੋ ਗਏ ਆ ਤੇ ਹੁਣ ਅਸੀਂ ਇਸ ਨੂੰ ਇੱਕ ਸਾਈਡ ਤੇ ਕਰ ਲੈਂਦੇ ਹਾਂ। ਅਸੀਂ ਥੋੜ੍ਹਾ ਜਿਹਾ ਆਲੂਆਂ ਦਾ ਮਿਕਸਚਰ ਲੈ ਕੇ ਇੱਕ ਨਿੱਕੀ ਜਿਹੀ ਜਿਹੜੀ ਇੱਥੇ ਬਾਲ ਬਣਾ ਲੈਂਦੇ ਹਾਂ ਤੇ ਇਸ ਬਾਲ ਨੂੰ ਅਸੀਂ ਕੱਚੇ ਆਲੂਆਂ ਦੇ ਨਾਲ ਜਿਹੜੀ ਆ ਕੋਟਿੰਗ ਕਰ ਲੈਂਦੇ ਹਾਂ। ਆਲੂਆਂ ਦੀ ਬਾਲ ਸਾਡੀ ਬਣ ਕੇ ਤਿਆਰ ਹੋ ਗਈ ਆ। ਅਸੀਂ ਇਸੇ ਤਰੀਕੇ ਨਾਲ ਬਾਕੀ ਬਾਲਸ ਬਣਾ ਕੇ ਵੀ ਤਿਆਰ ਕਰ ਲੈਂਦੇ ਹਾਂ।
ਆਲੂਆਂ ਦੀ ਬਾਲਸ ਨੂੰ ਤਲਣ ਦੇ ਲਈ ਅਸੀਂ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਹੈ ਤੇ ਹੁਣ ਅਸੀਂ ਇਹਨਾਂ ਦੇ ਵਿੱਚ ਜਿਹੜੀਆਂ ਬਾਲ ਆ ਉਹ ਪਾ ਦਿੰਦੇ ਹਾਂ। ਅਸੀਂ ਇੱਕ ਇੱਕ ਕਰਕੇ ਸਾਰੀਆਂ ਬਾਲਸ ਪਾ ਦਿੰਦੇ ਹਾਂ। ਅਸੀਂ ਇੱਥੇ ਗੈਸ ਦੀ ਫਲੇਮ ਤੇਜ਼ ਹੀ ਰੱਖਣੀ ਹੈ ਅਤੇ ਤੇਜ਼ ਫਲੇਮ ਦੇ ਵਿੱਚ ਹੀ ਅਸੀਂ ਇਹਨਾਂ ਆਲੂਆਂ ਨੂੰ ਪਕਾਵਾਂਗੇ। ਇੱਕ ਸਾਈਡ ਹਲਕੀ ਗੋਲਡਨ ਬਰਾਊਨ ਹੋਣ ਤੋਂ ਬਾਅਦ ਅਸੀਂ ਦੂਸਰੀ ਸਾਈਡ ਤੋਂ ਪਲਟ ਕੇ ਵੀ ਇਹਨਾਂ ਆਲੂਆਂ ਨੂੰ ਪਕਾ ਲਵਾਂਗੇ। ਜਦ ਤੱਕ ਸਾਡੇ ਆਲੂਆਂ ਦੇ ਬਾਲਸ ਜਿਹੜੇ ਆ ਪੱਕ ਰਹੇ ਆ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡਾ ਆਲੂਆਂ ਦਾ ਕ੍ਰਿਸਪੀ ਨਾਸ਼ਤਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਕਲਰ ਕਿੰਨਾ ਵਧੀਆ ਆਇਆ ਹੈ। ਅਸੀਂ ਇੱਕ ਇੱਕ ਕਰਕੇ ਸਾਰੀ ਬਾਲਸ ਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ। ਸਾਡਾ ਆਲੂਆਂ ਦਾ ਕ੍ਰਿਸਪੀ ਨਾਸ਼ਤਾ ਜਿੰਨਾ ਸੋਹਣਾ ਦੇਖਣ ਨੂੰ ਲੱਗ ਰਿਹਾ, ਉਸ ਤੋਂ ਕਿਤੇ ਵੱਧ ਖਾਣ ਨੂੰ ਸਵਾਦ ਹੋਊਗਾ। ਉਮੀਦ ਕਰਦੀ ਹਾਂ ਅੱਜ ਦੀ ਮੇਰੀ ਇਹ ਕ੍ਰਿਸਪੀ ਆਲੂਆਂ ਦੀ ਬਾਲ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।